ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਡੀਓ ਵੇਖਦੇ ਭੈਣ ਭਰਾਵਾਂ ਦਾ ਸਵਾਗਤ ਹੈ ਸਾਡੇ ਚੈਨਲ Desi Tabber ਤੇ। ਤੇ ਆਸ ਕਰਦੇ ਹਾਂ ਕਿ ਤੁਸੀਂ ਘਰ ਪਰਿਵਾਰ ਵਿੱਚ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਅੱਜ ਦੀ ਵੀਡੀਓ ਵਿੱਚ ਆਪਾਂ ਲੈ ਕੇ ਆਏ ਢੇਊ ਤੇ ਨਾਲ ਹੀ ਆਪਾਂ ਪਾਵਾਂਗੇ ਅੰਬ ਦਾ ਅਚਾਰ। ਢੇਊਆਂ ਦਾ ਆਪਾਂ ਅੱਜ ਪਾਵਾਂਗੇ ਅਚਾਰ। ਤੇ ਉਹਦੇ ਵਿੱਚ ਜਿਹੜੇ ਮਸਾਲੇ ਪਾਉਣੇ ਆ, ਤੇਲ ਲਿਆ ਵਾ, ਇਹ ਆਪਾਂ ਅੱਧਾ ਕਿਲੋ ਲੂਣ ਲਿਆ ਵਾ 500 ਗ੍ਰਾਮ। ਇਹ 50-50 ਗ੍ਰਾਮ ਸਾਰੇ ਮਸਾਲੇ ਆ। ਇਹ ਹਲਦੀ, ਇਹ ਸੌਂਫ, ਇਹ ਕਾਲੀ ਮਿਰਚ ਤੇ ਇਹ ਲਾਲ ਮਿਰਚ ਤਿੱਖੇ ਵਾਸਤੇ, ਤੇ ਇਹ ਮੇਥੀ ਦਾਣਾ ਤੇ ਕਲੌਂਜੀ। ਢੇਊ ਆਪਾਂ ਸਾਫ਼ ਕਰ ਲਏ ਧੋ ਕੇ ਚੰਗੀ ਤਰ੍ਹਾਂ, ਤੇ ਆਪਾਂ ਇਹਨਾਂ ਨੂੰ ਹੁਣ ਕੱਟ ਲੈਨੇ ਆ। ਤੇ ਢੇਊ ਆਪਾਂ ਕੱਟ ਲੈਨੇ। ਢੇਊ ਕੱਟ ਦੋਗੇ?
ਕੱਟ ਦਿੰਨੇ ਆ। ਓਏ ਆਹ ਕੀ ਲੱਕੜਾਂ ਜਿਹੀਆਂ ਲਿਆਂਦੀਆਂ, ਉਧਰ ਤੂੰ ਲੱਕੜਾਂ ਲਾਉਂਦੀ ਆ, ਆਹ ਕੀ ਮੈਂ ਇੱਟਾਂ ਰੋੜੇ ਜਿਹੇ ਪਾਉਣ ਲੱਗ ਪਈ ਆਂ ਅਚਾਰ ਤੇ, ਤਾਂ ਨਵਾਂ ਹੀ ਕੋਈ ਹਿਸਾਬ ਕਿਤਾਬ ਜਿਹਾ ਨਹੀਂ ਸਮਝ ਲੱਗਦੀ।
ਇਹ ਪੱਥਰ ਨਹੀਂ ਹੈ, ਇਹ ਢੇਊ ਆ, ਬਹੁਤ ਗੁਣਕਾਰੀ ਹੁੰਦੇ ਆ, ਜਿਹਦਾ ਅਚਾਰ ਬਹੁਤ ਸਵਾਦ ਬਣਦਾ ਤੇ ਨਾਲੇ ਇਹ ਬਹੁਤ ਗੁਣ ਭਰਪੂਰ ਹੁੰਦਾ ਵਾ।
ਤੇਰੇ ਤੇ ਅਚਾਰ ਹੀ ਨਹੀਂ ਮੁੱਕਦੇ, ਉੱਠਿਆ ਤੇ ਅਚਾਰ ਉਹਦਾ ਪਾ ਦੇ, ਉੱਠਿਆ ਅਚਾਰ ਉਹਦਾ ਪਾ ਦੇ।
ਤੇ ਅਚਾਰਾਂ ਦੀ
ਇਹੋ ਕੰਮ ਹੀ ਆਪਾਂ ਕਰਾਂਗੇ, ਹੋਰ ਕੋਈ ਕੰਮ ਹੈ ਨਹੀਂ ਗਾ।
ਅਚਾਰ ਦੀ ਬਹਾਰ ਹੈ, ਹੁਣ ਤੇ ਅਚਾਰ ਪਾਉਣ ਨੂੰ ਜੀ ਕਰਦਾ, ਭਾਵੇਂ ਖਾਈਏ ਭਾਵੇਂ ਨਾ ਖਾਈਏ। ਹੁਣ ਆਪਾਂ ਮਸਾਲਾ ਕੁੱਟ ਲੈਨੇ ਆ ਜਿਹੜਾ ਅਚਾਰ ਚ ਪਾਉਣਾ ਵਾ। ਦਰਦਰਾ ਜਿਹਾ ਕੁੱਟ ਲਾਂਗੇ, ਬਹੁਤਾ ਬਰੀਕ ਨਹੀਂ ਆਪਾਂ ਕਰਨਾ। ਇੰਨੀ ਕੁ ਆਪਾਂ ਪਾ ਲੈਨੇ ਆ ਸੌਂਫ, ਕਿਉਂਕਿ ਅਚਾਰ ਆਪਣੇ ਢੇਊ ਜਿਹੜੇ ਥੋੜਾ ਜਿਹਾ 2.5 ਕਿਲੋ ਢੇਊ ਆਪਾਂ ਪਾ ਰਹੇ ਆ, ਤੇ ਆਪਾਂ ਮਸਾਲਾ ਥੋੜਾ ਹੀ ਪਾਵਾਂਗੇ, 50 ਗ੍ਰਾਮ ਤੋਂ ਵੀ ਥੋੜਾ ਥੋੜਾ ਰੱਖ ਲੈਨੇ ਆ। ਇਹ ਤਿੰਨਾਂ ਚੀਜ਼ਾਂ ਪਾ ਕੇ ਆਪਾਂ ਦਰਦਰੀਆਂ ਪੀਸ ਲੈਨੇ ਆ। ਇਹਨੂੰ ਆਪਾਂ ਹੁਣ ਜਿਹੜਾ ਆਪਣਾ ਦੇਸੀ ਗ੍ਰਾਈਂਡਰ ਹੈ, ਇਹਦੇ ਵਿੱਚ ਆਪਾਂ ਗ੍ਰਾਈਂਡ ਕਰ ਲੈਨੇ ਆ ਦਰਦਰਾ। ਪੂਰਾ ਆਪਾਂ ਬਰੀਕ ਨਹੀਂ ਕਰਨਾ। ਢੇਊ ਦਾ ਅਚਾਰ ਜ਼ਰੂਰ ਪਾਇਆ ਕਰੋ, ਕਿਉਂਕਿ ਇਹ ਬਹੁਤ ਲਾਹੇਵੰਦ ਹੁੰਦਾ ਸਿਹਤ ਵਾਸਤੇ, ਇਹ ਜ਼ਰੂਰ ਖਾਇਆ ਕਰੋ। ਅੰਬ ਦਾ ਅਚਾਰ ਤੇ ਆਪਣਾ ਪਾਉਂਦੇ ਹੀ ਪਾਉਂਦੇ ਆ, ਇਹ ਢੇਊ ਦਾ ਅਚਾਰ ਜ਼ਰੂਰ ਖਾਇਆ ਕਰੋ, ਨਾਲੇ ਬੱਚਿਆਂ ਨੂੰ ਖਵਾਇਆ ਕਰੋ। ਇਹਦੇ ਵਿੱਚ ਆਇਰਨ ਬਹੁਤ ਹੁੰਦੀ ਹੈ। ਆਹ ਦੁੱਧ ਇਹਦੇ ਵਿੱਚੋਂ ਨਿਕਲਦਾ, ਜਿਵੇਂ ਬੋਹੜ ਦੇ ਪੱਤਿਆਂ 'ਚੋਂ ਨਿਕਲਦਾ ਹੋਵੇ, ਤੇ ਉਹ ਵੀ ਬਹੁਤ ਗੁਣਕਾਰੀ ਹੁੰਦਾ। ਤੇ ਜਿਹੜਾ ਢੇਊ ਆ, ਢੇਊ ਦਾ ਦੁੱਧ ਵੀ ਬਹੁਤ ਗੁਣਕਾਰੀ ਹੁੰਦਾ। ਵੇਖੋ ਕਿੰਨਾ ਦੁੱਧ ਹੈ ਇਹਦੇ ਵਿੱਚ। ਇਸ ਕਰਕੇ ਇਹਦਾ ਮਤਲਬ ਅਚਾਰ ਜਿਹੜਾ ਬਹੁਤ ਤਾਕਤਵਰ ਹੁੰਦਾ ਵਾ ਤੇ ਗੁਣਕਾਰੀ ਹੁੰਦਾ ਵਾ।
ਆਹ ਦੇਖੋ ਕਿੰਨਾ ਸੋਹਣਾ ਢੇਊ ਦਾ ਰੰਗ ਵਿੱਚੋਂ ਨਿਕਲਿਆ, ਗੁਲਾਬੀ ਢੇਊ। ਇਹ ਪਠਾਨਕੋਟ ਦੇ ਢੇਊ ਆ, ਉਧਰ ਗੁਲਾਬੀ ਢੇਊ ਹੁੰਦੇ ਆ। ਢੇਊ ਆਪਾਂ ਸਾਰੇ ਟੁੱਕ ਲਏ ਆ ਤੇ ਇਹਨੂੰ ਹੁਣ ਆਪਾਂ ਪਾ ਲੈਨੇ ਆਂ ਇਸ ਤਰ੍ਹਾਂ ਹੀ ਪਰਾਤ ਦੇ ਵਿੱਚ। ਇਹਦੇ ਮੋਟੇ ਮੋਟੇ ਬੀਜ ਆਪਾਂ ਕੱਢ ਲਏ ਤੇ ਬਾਕੀ ਜਿਹੜੇ ਛੋਟੇ ਛੋਟੇ ਆ ਵਿੱਚੇ ਹੀ ਪਾ ਦੇਣੇ ਆਪਾਂ। ਇਹ ਬੀਜ ਵੀ ਜੇ ਬੱਚੇ ਖਾ ਲੈਣਗੇ ਠੀਕ ਹੈ, ਨਹੀਂ ਤੇ ਕੱਢ ਦੇਣਗੇ। ਉਸ ਤਰ੍ਹਾਂ ਤੇ ਵੈਸੇ ਬੀਜ ਵੀ ਚੰਗੇ ਹੁੰਦੇ ਖਾਣ ਵਾਸਤੇ। ਢੇਊ ਆਪਾਂ ਸਾਰੇ ਕੱਟ ਕੇ ਪਰਾਤ 'ਚ ਪਾ ਲਏ ਆ। ਇਹਦੇ ਵਿੱਚ ਪਾਵਾਂਗੇ ਆਪਾਂ ਹੁਣ ਇਹ ਅੱਧਾ ਕਿਲੋ ਲੂਣ। ਨਾਲ ਹੀ ਹਲਦੀ ਪਾ ਦਾਂਗੇ। ਇਹ ਆਪਾਂ ਮਿਰਚਾਂ ਪਾ ਦਾਂਗੇ ਲਾਲ। ਮਿਰਚ ਆਪਾਂ ਥੋੜ੍ਹੀ ਪਾਉਣੀ ਕਿਉਂਕਿ ਬੱਚੇ ਖਾਣਗੇ, ਫਿਰ ਮਿਰਚ ਹੋਈ ਫਿਰ ਬੱਚੇ ਖਾਂਦੇ ਨਹੀਂ। ਇਹ ਕਲੌਂਜੀ ਪਾ ਦਿੰਦੇ। ਇਹ ਹੁਣ ਜਿਹੜਾ ਆਪਾਂ ਦਰਦਰਾ ਕੁੱਟਿਆ ਮਸਾਲਾ, ਇਹ ਪਾ ਦਾਂਗੇ। ਤੇ ਹੁਣ ਆ ਗਈ ਆਪਣੀ ਤੇਲ ਦੀ ਵਾਰੀ, ਜਿਹੜਾ ਅਚਾਰ ਦੀ ਜਾਨ ਆ। ਤੇਲ ਤੇ ਲੂਣ ਅਚਾਰ ਦੀ ਜਾਨ ਆ, ਇਹ ਪੂਰਾ ਹੋਣਾ ਚਾਹੀਦਾ ਵਾ ਤੇ ਫੇਰ ਅਚਾਰ ਨਹੀਂ ਖਰਾਬ ਹੁੰਦਾ ਕਦੇ ਵੀ। ਇੱਕ ਭਾਂਡਾ ਸੁੱਕਾ ਤੇ ਸਾਫ਼ ਹੋਣਾ ਚਾਹੀਦਾ। ਅਚਾਰ ਆਪਣਾ ਬਣ ਕੇ ਤਿਆਰ ਹੈ। ਵੇਖੋ ਕਿੰਨਾ ਸੋਹਣਾ ਅਚਾਰ ਬਣਿਆ ਵਾ ਤੇ ਇਹਨੂੰ ਆਪਾਂ ਦੋ ਧੁੱਪਾਂ ਲਵਾਵਾਂਗੇ ਤੇ ਫੇਰ ਆਪਾਂ ਇਹਨੂੰ ਖਾਵਾਂਗੇ। ਤੇ ਹੁਣ ਆਪਾਂ ਜਾਰ ਚ ਕੱਢ ਲੈਨੇ ਆਂ। ਇਸ ਤਰ੍ਹਾਂ ਦਾ ਭਾਂਡਾ ਤੁਹਾਨੂੰ ਸਾਫ਼ ਤੇ ਸੁੱਕਾ ਹੋਣਾ ਚਾਹੀਦਾ ਤੇ ਅਚਾਰ ਨੂੰ ਜਿੰਨਾ ਚਿਰ ਮਰਜ਼ੀ ਰੱਖ ਲਓ, ਅਚਾਰ ਖਰਾਬ ਨਹੀਂ ਹੁੰਦਾ। ਸਾਡਾ ਪਿਛਲੇ ਸਾਲ ਦਾ ਅਚਾਰ ਅਜੇ ਬਹੁਤ ਪਿਆ ਅੰਬ ਦਾ, ਉਹ ਬਿਲਕੁਲ ਹੀ ਖਰਾਬ ਨਹੀਂ ਹੋਇਆ। ਤੇ ਆਹ ਲਓ ਜੀ, ਢੇਊ ਦਾ ਅਚਾਰ ਬਣ ਕੇ ਆਪਣਾ ਤਿਆਰ ਹੈ ਤੇ ਆਪਾਂ ਇੱਕ ਡੱਬੇ 'ਚ ਕੱਢ ਲਿਆ ਕੱਚ ਦੇ ਜਾਰ 'ਚ। ਤੇ ਤੁਸੀਂ ਵੀ ਢੇਊ ਦਾ ਅਚਾਰ ਪਾ ਕੇ ਖਾ ਕੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗਾ।
ਹੁਣ ਆਪਾਂ ਪਾਉਨੇ ਆਂ ਅੰਬ ਦਾ ਅਚਾਰ।
ਅੰਬ ਵੇਖੋ ਕਿੰਨੇ ਸੋਹਣੇ ਆਪਾਂ ਨੂੰ ਮਿਲ ਗਏ ਸੀ। ਇਹ ਏਦਾਂ ਦਾ ਆਪਾਂ ਬਣਾਵਾਂਗੇ ਅਚਾਰ। ਇਹਨਾਂ ਨੂੰ ਧੋ ਕੇ ਸਾਫ਼ ਕਰ ਲਿਆ ਵਾ। ਇਹਦੇ ਵਿੱਚ ਜਿਹੜੇ ਮਸਾਲੇ ਪਾਉਣੇ ਆ, ਉਹ ਵੇਖੋ ਏਦਾਂ। ਇਹ 1 ਕਿਲੋ ਲੂਣ ਆ, ਕੁਛ ਆਪਾਂ ਸੇਧਾ ਲੂਣ ਪਾਇਆ ਤੇ ਕੁਛ ਆਪਾਂ ਅੱਧਾ ਆਪਾਂ ਪਾਇਆ ਵਾ ਚਿੱਟਾ ਲੂਣ। ਇਹ ਲਾਲ ਮਿਰਚ ਤਿੱਖੇ ਵਾਸਤੇ, ਕਾਲੀ ਮਿਰਚ ਤੇ ਇਹ ਕਲੌਂਜੀ, ਇਹ 100-100 ਗ੍ਰਾਮ ਆ ਸਾਰੇ। ਇਹ ਆਪਣੇ 5 ਕਿਲੋ ਅੰਬ ਆ, ਇਹਦੇ ਵਿੱਚ ਆਪਾਂ 100-100 ਗ੍ਰਾਮ ਮਸਾਲਾ ਪਾ ਰਹੇ ਆਂ ਸਾਰਾ। ਇਹ ਮੇਥੇ ਵੀ 100 ਗ੍ਰਾਮ ਆ, ਇਹ ਤੇਲ ਅੱਧਾ ਕਿਲੋ ਆ, ਅੱਗੇ ਅੱਧਾ ਕਿਲੋ ਆਪਾਂ ਬਾਅਦ ਚ ਪਾਵਾਂਗੇ। ਇਹ ਹਲਦੀ ਵੀ 100 ਗ੍ਰਾਮ, 100 ਗ੍ਰਾਮ ਸੌਂਫ। ਸਾਰੇ ਮਸਾਲੇ ਆਪਾਂ ਜਿਹੜੇ ਕੁੱਟਣੇ ਆ, ਦਰਦਰੇ ਕੁੱਟ ਲੈਨੇ ਆ ਤੇ ਅੰਬਾਂ ਨੂੰ ਆਪਾਂ ਕੱਟ ਲੈਨੇ ਆ।
ਜਿਹੜੇ ਮਸਾਲੇ ਆਪਾਂ ਗ੍ਰਾਈਂਡ ਕਰਨੇ ਆ, ਉਹ ਆਪਾਂ ਪਾ ਕੇ ਕਰ ਲੈਨੇ ਆ ਗ੍ਰਾਈਂਡ। ਤੇ ਦਰਦਰੇ ਜਿਹੇ ਹੀ ਆਪਾਂ ਕੁੱਟਣੇ ਆ, ਜ਼ਿਆਦੇ ਨਹੀਂ ਕੁੱਟਣੇ। ਅੱਧੇ ਅੱਧੇ ਆਪਾਂ ਸਾਬਤ ਪਾਵਾਂਗੇ, ਅੱਧੇ ਅੱਧੇ ਆਪਾਂ ਤੇ ਅੰਬ ਜਿਹੜੇ ਆਪਾਂ ਟੁੱਕ ਕੇ ਵੇਖੋ ਸਾਫ਼ ਕਰ ਲਏ, ਚੰਗੀ ਤਰ੍ਹਾਂ ਗਿਟਕਾਂ ਕੱਢ ਲਈਆਂ ਤੇ ਇਹਨਾਂ ਨੂੰ ਆਪਾਂ ਪਾ ਲਾਂਗੇ। ਹੁਣ ਆਪਾਂ ਅਚਾਰ ਪਾਉਨੇ ਆ ਰਲਾ ਕੇ, ਇਹ ਮਸਾਲਾ ਆਪਾਂ ਪਾ ਲਾਂਗੇ ਜਿਹੜਾ ਆਪਾਂ ਦਰਦਰਾ ਪੀਸ ਕੇ ਲਿਆ ਵਾ। ਵਿੱਚ ਹੀ ਆਪਾਂ ਕੁਝ ਸਾਬਤੀ ਪਾਤੀ ਆ, ਸੌਂਫ। ਇਹ ਆਪਾਂ ਮਸਾਲਾ ਪਾ ਲਿਆ ਤੇ ਇਹ ਆਪਾਂ ਪਾ ਲਾਂਗੇ 1 ਕਿਲੋ ਲੂਣ, ਮਿਰਚ ਪਾ ਲਾਂਗੇ, ਹਲਦੀ ਪਾ ਲਾਂਗੇ। ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਇਹਨੂੰ, ਮਸਾਲੇ ਨੂੰ ਆਪਾਂ। ਥੋੜਾ ਜਿਹਾ ਤੇਲ ਪਾ ਕੇ ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਮਲ ਲਾਂਗੇ। ਇਹ ਪਾ ਲਾਂਗੇ ਆਪਾਂ ਵਿੱਚ ਕਲੌਂਜੀ। ਇਹ ਆਪਾਂ ਵਿੱਚ ਪਾ ਲਾਂਗੇ ਕੱਚ ਦੇ ਜਾਰ ਵਿੱਚ ਮਸਾਲਾ। ਤੇ ਨਾਲ ਹੀ ਪਾਵਾਂਗੇ ਆਪਾਂ ਇਹ ਫਾੜੀਆਂ। ਇਹਦਾ ਨਾਲੋਂ ਨਾਲ ਵਿੱਚ ਅੰਬ ਦੀਆਂ ਫਾੜੀਆਂ ਪਾਈ ਜਾਓ ਤੇ ਨਾਲੋਂ ਨਾਲ ਮਸਾਲਾ ਪਾਈ ਜਾਓ ਤੇ ਬਿਲਕੁਲ ਅੰਬ ਦਾ ਅਚਾਰ ਜਿਹੜਾ ਇਹ ਮਿਕਸ ਹੁੰਦਾ ਜਾਂਦਾ। ਥੋੜਾ ਜਿਹਾ ਤੇਲ ਉੱਪਰੋਂ ਦੀ ਆਪਾਂ ਪਾ ਦਾਂਗੇ, ਬਾਕੀ ਤੇਲ ਆਪਾਂ ਬਾਅਦ ਚ ਪਾਵਾਂਗੇ। ਅੰਬ ਦਾ ਅਚਾਰ ਆਪਾਂ ਪਾ ਕੇ ਤੇ ਜਾਰ ਵਿੱਚ ਪਾ ਲਿਆ ਵਾ। ਅੰਬ ਦਾ ਅਚਾਰ ਬਿਲਕੁਲ ਤਿਆਰ ਆ। ਇਹਨੂੰ ਆਪਾਂ ਦੋ ਚਾਰ ਧੁੱਪਾਂ ਲਵਾਵਾਂਗੇ ਤੇ ਫੇਰ ਆਪਾਂ ਇਹਨੂੰ ਖਾਵਾਂਗੇ। ਤੇ ਕਿੰਨੇ ਕਿੰਨੇ ਅਚਾਰ ਪਾ ਲਿਆ ਤੇ ਕਿੰਨੇ ਕਿੰਨੇ ਅਜੇ ਪਾਉਣਾ ਵਾ, ਤੇ ਕਮੈਂਟ ਕਰਕੇ ਦੱਸਿਓ। ਹਰ ਇੱਕ ਦੇ ਅਚਾਰ ਪਾਉਣ ਦੇ ਤਰੀਕੇ ਅਲੱਗ-ਅਲੱਗ ਹੁੰਦੇ ਆ। ਤੁਸੀਂ ਕਿਹੜੇ ਤਰੀਕੇ ਨਾਲ ਅਚਾਰ ਪਾਉਂਦੇ ਜੇ, ਕਮੈਂਟ ਕਰਕੇ ਦੱਸਿਓ। ਜੇ ਸਾਡੀ ਵੀਡੀਓ ਚੰਗੀ ਲੱਗੀ ਤੇ ਲਾਈਕ ਸ਼ੇਅਰ ਦੱਬ ਕੇ ਕਰ ਦਿਓ, ਸਬਸਕ੍ਰਾਈਬ ਵੀ ਕਰਿਓ ਤੇ ਮਿਲਦੇ ਆ ਇੱਕ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਲਈ ਰੱਬ ਰਾਖਾ।